ਇਹ ਕਿਸੇ ਕਿਸੇ ਚੈਕਿੰਗ ਕੀਤੀ ਜਾ ਰਹੀ ਜਿਹਦੇ ਪਰ ਆਪ ਜੀ ਮਾਰੀ ਆਕਸੀਜਨ ਦਾ ਬਤੇ ਬਡੇ ਜੀ ਸਾਹਿਬ ਦੇਖਣ ਦਾ ਜਿਹੜੀ ਯੂਜ ਮੱਤੇ ਆ ਰਹੀ ਨਵੀਂ ਪ੍ਰੋਜੈਕਟ ਜੀ ਹੈ ਉਹਦੇ ਕਾਹ ਦਾ ਸੋਣ ਕਾਰਨ ਦੇ ਤੋਂ ਨੇ ਹਲਕੇ ਦੇ ਵਿੱਚ ਅ ਅਜਿਹਾ ਕੋਡਨਸਰ ਕੋਪਰੇਟਰ ਨੇ ਚਲਾਇਆ ਜਾਣਾ ਹੈ ਜਿਸ ਤੇ ਇਹ ਕੈਪੀਟੇਲ ਹੋਦੀ ਹੈ ਤਾਂ ਤਰ ਤਰ ਕਰਿਆ ਕਿਥੇ ਸਾਡੀ ਸਾਫੀ ਪੋਸਟ ਲਾਈ ਗਈ ਹੈ ਤੇ ਆਪਾਂ ਬੰਦੇ ਵੀ ਰਾਉਂਡ ਅਪ ਕਰ ਲਏ ਹਨ ਤੇ ਜੋ ਜਿਹੜੀ ਬੰਦੀ ਕਾਰਵਾਈ ਹੈ ਉਹ ਵੀ ਕੀਤੀ ਜਾ ਰਹੀ ਹੈ ਫਿਰ ਕੋਈ ਰਿਕਵਰੀ ਰਿਕਵਰੀ ਹੋਣ ਤਾਂ ਕਿ ਜਾਂ ਕੁਝ ਥੋੜਾ ਬੋਤਾ ਸਾਹਮਣੇ ਆਇਆ ਹੋਵੇ ਅਜੀ ਜੇਕਰ ਤੁਹਾਡੀ ਫੇਸ ਦੀ ਕਾਰਵਾਈ ਚੱਲ ਰਹੀ ਹੈ ਇਸ ਬਾਰੇ ਵੀ ਜੇਕਰ ਸਾਡੇ ਤੁਹਾਡੇ ਕੋਲ ਕੋਈ ਬਤੂਤਾ ਵੀ ਜਗਾ ਸਪੈਸ਼ਲ ਹੋਇਆ ਜੀਗਾ ਤੇ ਇਸ ਵਾਰ ਵੀ ਅਗੇ ਦੇ ਮਸਲੇ ਦੇ ਵਿੱਚ ਜਿਹੜੇ ਬੰਦੇ ਫੜੇ ਜਾਣਗੇ ਉਹ ਸਭ ਤੋਂ ਵੱਧ ਕਰ ਰਹੀ ਚੱਲੀ ਜਾਏਗੀ ਆਹ ਤੁਹਾਨੂੰ ਦੱਸਣੀ ਹੈ ਕਿ ਭਈ ਜਿਹੜੇ ਆਪਾਂ ਕੰਟੈਂਟ ਦੇ ਦੇ ਵਿੱਚ ਸਾਡੀ ਕਾਰਵਾਈ ਚੱਲਦੀ ਪਈ ਹੈ ਦਸ਼ਮਾ ਦੇ ਵਿਧੇ ਇਹਨਾਂ ਕੰਮ ਲਈ ਬੜਾ ਸਪੋਰਟ ਮਿਲ ਰਿਹਾ ਤੇ ਪੁਲਿਸ ਵੀ ਸਾਡੀ ਥੋੜੀ ਚਾਹਨਾ ਹੈ ਕਿ ਆਪਾਂ ਇਹ ਮੂਵਮੈਂਟ ਦੇ ਤਹਿਤ ਜਿਹੜਾ ਹੈ ਕੰਮ ਕਰ ਰਹੇ ਹਾਂ ਸਰ ਇੱਕ ਗੀਤ ਸਾਬਨ ਜੇਨ ਚਾਹੁੰਦੇ ਆਪਾਂ ਅੰਦਰਾਜ ਫੀਲਡਰਸ ਨੇ ਜਿਹੜੇ ਇਹ ਜਿਹੜੇ ਵੱਡੇ ਸਟਰੈਟ ਪੀਟ ਦਾ ਆਪਾਂ ਕਹਿੰਦੇ ਹਾਂ ਮੁਕਾਬਲੇ ਜਿਹੜੀ ਹੈ ਤੁਹਾਡੇ ਵੱਲੋਂ ਐਸਐਸਪੀ ਸਾਹਿਬ ਸਾਡੀ ਰਸਮੀ ਸੀਗਾ ਜੀ ਕਿ ਇਹ ਜਿਹੜਾ ਖਾਸਾ ਦਾ ਕੰਮ ਹੈ ਇਹਦਾ ਇਹ ਕੰਮ ਛੱਡ ਕੇ ਮੈਂ ਜਾਰੀ ਰੱਖਣਾ ਸੀ ਕਾਰਨ ਦੇ ਜ਼ਾਇਰੇ ਦੇ ਅੰਦਰ ਹੈ ਕਿ ਸਖਤ ਸਖਤ ਨਰੇ ਲਾਗਰੇ ਦੰਦੀ ਕਰ ਲਈ ਹੈ ਕਿ ਕਿਸੇ ਕਿਸੇ ਚੈਕਿੰਗ ਕੀਤੀ ਜਾ ਰਹੀ ਜिले ਪਰ ਆਪਨੇ ਮਾਰੀ ਆਫੀਸਿਅਨ ਦਾ ਬਲੇ ਲਾਗ ਦੇਸ਼ ਮਨਸਾ ਦੇ ਵੀ ਇਹ ਜੀ ਬੱਤਾਂ ਦੇ ਵਿੱਚ ਇੱਕ ਪ੍ਰੋਜੈਕਟ ਹੈ ਉਹਦੇ ਕਾਰਨ ਦੇ ਦੋਵੇਂ ਹਲਕੇ ਦੇ ਵਿੱਚ ਜਿਹੜਾ ਕੋਆਰਡੀਨੇਟਡ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਕਿ ਇਹ ਕਾਰਨ ਲੋਕੀ ਅਟਾਤਰਤ ਕਰ ਰਿਹਾ ਹੈ ਤੇ ਸਾਡੀ ਕਾਫੀ ਕੋਸ਼ਿਸ਼ ਲਾਈ ਗਈ ਹੈ ਤੇ ਆਪਾਂ ਬੰਦੇ ਵੀ ਰੌਡਪੈਸ ਕਰਲੇ ਆ ਹੁਣ ਤੱਕ ਤੇ ਉਹ ਜਿਹੜੀ ਬੰਦੀ ਕਾਰਵਾਈ ਹੈ ਉਹ ਵੀ ਕੀਤੀ ਜਾ ਰਹੀ ਹੈ ਫਿਰ ਕੋਈ ਰਿਕਵਰੀ ਰਿਕਵਰੀ ਹੁਣ ਤੱਕ ਜਾਂ ਕੁਝ ਥੋੜਾ ਬੁਤਾ ਸਾਹਮਣੇ ਆਇਆ ਹੋਵੇ ਅਜੇ ਜੇ ਸਾਡੀ ਪਲੇਸ ਦੀ ਕਾਰਵਾਈ ਚੱਲ ਰਹੀ ਹੈ ਕਿਸੇ ਵਾਲੇ ਵੀ ਜੇ ਸਾਡੇ ਸਾਡਾ ਕਾਟੋ ਹੋਵੇ ਕਿਸੇ ਕਾਫੀ ਜਗਾ ਸਫਲ ਹੋਇਆ ਜੀ ਦਾ ਤੇ ਇਸ ਬਾਰੇ ਵੀ ਇਹ ਜੋ ਨਸ਼ਾ ਵਿਰੋਧੀ ਵਿੱਚ ਜਿਹੜੇ ਵੱਡੇ ਫੜੇ ਜਾਣਗੇ ਉਹ ਸਭ ਤੋਂ ਵੱਧ ਕਰ ਰਹੀ ਚੁਗੀ ਜੀ ਹਾਂ ਉਹ ਤੁਹਾਨੂੰ ਦੱਸ ਦਿੰਦੇ ਕਿ ਭਈ ਇਹ ਜਿਹੜੇ ਆਪਾਂ ਕੰਟ੍ਰੋਲ ਦੇ ਵਿੱਚ ਚੱਲ ਰਿਹਾ ਹੈ ਸਾਡੀ ਘਰ ਦੇ ਚੱਲਦੀ ਪਈ ਹੈ ਬੱਚਿਆਂ ਦੇ ਵਿਰੁੱਧ ਇਹਨੂੰ ਪਬਲਿਕ ਦਾ ਵੀ ਬੜਾ ਸਪੋਰਟ ਮਿਲ ਰਿਹਾ ਤੇ ਪੁਲਿਸ ਵੀ ਸਾਡੇ ਕੋਲ ਹੀ ਹੈ ਕਿ ਆਪਾਂ ਇਹ ਮੂਵਮੈਂਟ ਲੈ ਜਾਇਆ ਹੈ ਤੇ ਜਿਹੜਾ ਕੰਮ ਹੋ ਰਿਹਾ ਸਰ ਇਹ ਜਿਹੜੇ ਸ਼ਕਾਵ ਨਹੀਂ ਜਿਹੜਾ ਕਰਦੇ ਆਪਾਂ ਡਰਗ ਡੀਲਰਸ ਨੇ ਜਿਹੜੇ ਇਹ ਜਿਹੜੇ ਵੱਡੇ ਡਾਕਟਰ ਪੀਟਰ ਆਪਾਂ ਕਹਿੰਦੇ ਸ਼ਕਾਵ ਨਹੀਂ ਜਿਹੜੀ ਹੈ ਤੁਹਾਡੇ ਵੱਲੋਂ ਐਸੇ ਸੰਸਾਰ ਸਾਡੀ ਇੱਕ ਕਲੀਅਰ ਹੈ ਜੀ ਜੇ ਇਹ ਜਿਹੜਾ ਬਸ ਬਸਿਆ ਦਾ ਕੰਮ ਆ ਜੇ ਨਾ ਇਹ ਤਾਂ ਸਰਦਨ ਮੈਂ ਇਹਦਾ ਲੋਕੀ ਰੱਖਣ ਅਸੀਂ ਪਰੰਤ ਦੇ ਦਾਇਰੇ ਦੇ ਵਿੱਚ ਰਹਿ ਕੇ ਕੀ ਕਰ ਲਈਏ ਕਿ ਕਿਤੇ ਕਿਤੇ ਚੈਕਿੰਗ ਕੀਤੀ ਜਾ ਰਹੀ ਜਿਹਦੇ ਪਰ ਆਪਣੇ ਮਾਰੀ ਆਕਸੀਜਨ ਦਾ ਜਿਹੜੇ ਮਤੇ ਦੇ ਅਨੁਸਾਰ ਦੇਖਣਾ ਪੈ ਰਹੀ ਇਹ ਜਿਹੜੇ ਮਸਲੇ ਦੇ ਵਿੱਚ ਨੂੰ ਇਸ ਤਰ੍ਹਾਂ ਕੀਤੀ ਗਿਆ ਉਹਦੇ ਕਾਰਨ ਤੋਂ ਤਰ੍ਹਾਂ ਦੇ ਵਿੱਚ ਜਿਹੜਾ ਕੋਰਡੀਨੇਸ਼ਨ ਕਨਸਟਰਪੇਸ਼ਨ ਚਲਾਇਆ ਜਾ ਰਿਹਾ ਹੈ ਕਿ ਇਹ ਤਿਆਰੀ ਹੋ ਗਈ ਹੈ ਤਾਂ ਤਰ੍ਹਾਂ ਦਾ ਹੈ ਕਿ ਤੇ ਸਾਡੀ ਖਾਦੀ ਪੋਸਟ ਲਾਈ ਗਈ ਹੈ ਤੇ ਆਪਾਂ ਬੰਦੇ ਵੀ ਰੌਡਾ ਕਰ ਲਏ ਹਨ ਤਾਂ ਕਿ ਉਹ ਜਿਹੜੀ ਬੰਦੀ ਕਾਰਵਾਈ ਹੈ ਉਹ ਵੀ ਕੀਤੀ ਜਾ ਰਹੀ ਹੈ ਜੇ ਕੋਈ ਰਿਕਵਰੀ ਰਿਕਵਰੀ ਹੁਣ ਤੱਕ ਜਾਂ ਕੁਝ ਥੋੜਾ ਬੋਤਾ ਸਾਹਮਣੇ ਆਇਆ ਹੋਵੇ ਅਜੇ ਜੇ ਤੁਹਾਡੀ ਪ੍ਰੀਵਿਊ ਦੀ ਕਾਰਵਾਈ ਚੱਲ ਰਹੀ ਹੈ ਕਿਸੇ ਬਾਰੇ ਵੀ ਜੇ ਤੁਹਾਡਾ ਸਾਡੇ ਕੋਲ ਸਾਡਾ ਪ੍ਰੋਫਾਈਲ ਹੋਵੇ ਤੁਸੀਂ ਦੱਸੋ ਕਿ ਜਗਾ ਸਫਲ ਹੋਇਆ ਜੀ ਦਾ ਤੇ ਇਸ ਵਾਰ ਵੀ ਇਹਦੇ ਮਸ਼ਵਰੇ ਦੇ ਵਿੱਚ ਤੇਰੇ ਵੱਡੇ ਫੜੇ ਜਾਣਗੇ ਤੇ ਸਫਲਤਾ ਕਰ ਰਹੀ ਚੱਲੀ ਜਾਏਗੀ ਕਹਿੰਦਾ ਕਿ ਬੱਸ ਨਹੀਂ ਕਿ ਭਈ ਜਿਹੜੀ ਆਪਾਂ ਕੰਟੈਂਟ ਦੇ ਵਿੱਚ ਸਾਡੀ ਕਰਦੇ ਚੱਲਦੀ ਪਈ ਹੈ ਬੱਚਿਆਂ ਦੇ ਵਿਰੁੱਧ ਹਨ ਪਬਲਿਕ ਦਾ ਵੀ ਬੜਾ ਸਪੋਰਟ ਮਿਲ ਰਿਹਾ ਤੇ ਪੁਲਿਸ ਵੀ ਸਾਡੀ ਪੂਰੀ ਕਾਮ ਹੈ ਤੇ ਆਪਾਂ ਇਹ ਮੂਵਮੈਂਟ ਦੇ ਰਾਹ ਤੇ ਜਿਹੜਾ ਕੰਮ ਕਰ ਰਹੇ ਹਾਂ ਸਿਰਫ ਇਸ ਜੀਵਨ ਤੋਂ ਪਾਵਨ ਗਿਰਨ ਕਰਨੇ ਆਪਾਂ ਡਰਗ ਡੀਲਰਸ ਨੇ ਜਿਹੜੇ ਇਹ ਜਿਹੜੇ ਵੱਡੇ ਸਟਰਨ ਡੀਲਰ ਆਪਾਂ ਕਹਿੰਦੇ ਹਾਂ ਸਤਿਕਾਰਨੀ ਜਿਹੜੀ ਤੁਹਾਡੇ ਵੱਲੋਂ ਐਸਐਸਆਰ ਦੀ ਸਾਡੀ ਵੀ ਕਲੀਅਰ ਹੈ ਕਿ ਜੇ ਇਹ ਜਿਹੜਾ ਬੈਸਲਾ ਦਾ ਕੰਮ ਹੈ ਜਿਹੜਾ ਇਹ ਕੰਮ ਕਰਦਾ ਮੈਂ ਚੱਲ ਰਹੀ ਰੱਖਣ ਅਸੀਂ ਪਰੋਦੇ ਜ਼ਾਇਰੇ ਦੇ ਅੰਦਰ ਗਏ ਕਿ ਸਭ ਤੋਂ ਸਭ ਤੋਂ ਨਵੇਂ ਇਲਾਜ ਦੇ ਰੰਗੇ ਕਰ ਲਈਏ